ਇਹ ਬੈੱਡ ਰਿਡਨ ਹੈ ਔਰ ਇਹਦੀ ਭੈਣ ਦੇ ਮਾਂ ਪਿਓ ਬੈਠੇ ਨੇ। ਇਹਨਾਂ ਨੇ ਬਹੁਤ ਖਰਚੇ ਕਰਕੇ ਇਹਨੂੰ ਠੀਕ ਕਰਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਠੀਕ ਹੋਇਆ ਨਹੀਂ, ਹਜੇ ਵੀ ਹੈ। ਮਹੀਨੇ ਦਾ ਇਹਦਾ 30-40 ਹਜ਼ਾਰ ਦੀਆਂ ਦਵਾਈਆਂ ਲੱਗਦੀਆਂ ਨੇ, ਜਿਹੜੇ ਫੈਮਿਲੀ ਦੇ ਕੋਲ ਪੈਸੇ ਨਹੀਂ ਹੈ। ਮੈਂ ਆਪਣੇ ਵੱਲੋਂ ਮਦਦ ਕਰਨ ਦੀ ਕੋਸ਼ਿਸ਼ ਕਰ ਰਿਹਾ, ਲੇਕਿਨ ਅੱਜ ਡੇਲੀ ਪੋਸਟ ਦੇ ਜਿੰਨੇ ਲੋਕ ਨੇ, ਪਲੀਜ਼ ਇਹ ਪਰਿਵਾਰ ਦੀ ਮਦਦ ਕਰੋ। ਇਹ ਭਾਜੀ ਇਹ ਨੰਬਰ ਕੰਟੈਕਟ ਤੁਹਾਨੂੰ ਦੱਸਣਗੇ ਕਿ ਕਿਸ ਤਰ੍ਹਾਂ ਮਦਦ ਕਰ ਸਕਦੇ ਹੋ ਇਹਦਾ, ਤਾਂ ਕਿ ਇਹ ਬੱਚੇ ਦੀ ਜਿਹੜਾ ਇਲਾਜ ਚੱਲਦਾ ਰਹੇ। ਯੰਗ ਬੱਚਾ ਹੈ, ਅਚਾਨਕ ਐਕਸੀਡੈਂਟ ਦੇ ਥਰੂ ਪ੍ਰੋਬਲਮ ਆ ਗਈ ਔਰ ਬਹੁਤ ਜ਼ਰੂਰੀ ਹੈ ਇਹਦੀ ਮਦਦ ਕਰਨੀ। ਨਹੀਂ, ਰੋਣਾ ਨਹੀਂ, ਰੋਣਾ ਨਹੀਂ।
ਕਰ ਸਕਦੇ ਹੋ, ਬੋਲ ਸਕਦੇ ਹੋ।
ਨੰਬਰ ਕੀ ਹੈ ਤੁਹਾਡਾ? ਦੱਸੋ ਨੰਬਰ ਇੱਕ ਵਾਰ ਤੁਸੀਂ ਵਾਪਸ ਦੱਸੋ।
8147968028, 8147968028।
ਤਾਂ ਬਿਲਕੁਲ ਜੀ, ਨੰਬਰ ਭੈਣ ਦੇ ਵੱਲੋਂ ਦੱਸ ਦਿੱਤਾ ਗਿਆ। ਮੈਂ ਪਿੰਡ ਵੀ ਦੱਸ ਦਿੰਦਾ, ਕਮਾਲੇ ਵਾਲਾ ਪਿੰਡ ਹੈ ਜੀ, ਕਮਾਲੇ ਵਾਲਾ 59 ਦੇ ਨਾਮ ਨਾਲ। ਵੀਰ ਦੇ ਸੱਟ ਲੱਗੀ ਹੈ, ਕੀ ਹੋਇਆ ਸੀ, ਕੀ ਗੱਲਬਾਤ ਹੋਈ?
Accident ਹੋ ਗਿਆ ਸੀ ਪਹਿਲਾਂ ਸ਼ੁਰੂ ਵਿੱਚ, ਫਿਰ ਅਸੀਂ ਇਲਾਜ ਕਰਵਾਇਆ ਸੀ, ਆਂਤੜੀ ਦਾ ਆਪਰੇਟ ਹੋਇਆ ਸੀ। ਫਿਰ ਆਂਤੜੀ ਦੇ ਆਪਰੇਟ ਤੋਂ ਬਾਅਦ ਵੀਰਾ ਮੇਰਾ ਐਦਾਂ ਬੇਹੋਸ਼ ਹੋ ਗਏ ਸੀ। ਮੁੰਡੇ ਦਾ ਇਲਾਜ ਕਰਵਾਈ ਚੱਲੋ ਤੇ ਠੀਕ ਹੋ ਜਾਣਗੇ ਹੌਲੇ ਹੌਲੇ। ਤੇ ਹੁਣ ਅਸੀਂ ਕਹਿੰਦੇ ਹਾਂ, ਅਸੀਂ ਗਰੀਬ ਪਰਿਵਾਰ ਆ, ਜਿੰਨਾ ਪੈਸਾ ਸੀ ਅਸੀਂ ਬ੍ਰਦਰ ਤੇ ਘੱਟ ਤੋਂ ਘੱਟ 18 ਲੱਖ ਰੁਪਈਆ ਲਾ ਚੁੱਕੇ ਹਾਂ। ਹੁਣ ਇਸ ਟਾਈਮ ਸਾਡੇ ਕੋਲ ਇਲਾਜ ਕਰਾਉਣ ਲਈ ਪੈਸੇ ਨਹੀਂ ਹੈ। ਚੈੱਕਅਪ ਵੀ ਕਰਾ ਲਿਆ ਜੀ, ਕਿਉਂਕਿ ਅਸੀਂ ਕਹਿੰਦੇ ਹਾਂ ਸਾਡੀ ਵੀਰ ਭਰਾ ਵੱਧ ਤੋਂ ਵੱਧ ਮਦਦ ਕਰਨ, ਸਾਡੀ ਹੈਲਪ ਕੀਤੀ ਜਾਵੇ। ਅਸੀਂ ਨੰਬਰ ਦੱਸਣੇ 8146968028, 8146968028।
ਭੈਣੇ, ਤੁਹਾਡੇ ਕੋਲ Sonu Sood ਬਾਈ ਵੀ ਪਹੁੰਚੇ ਨੇ, ਅਦਾਕਾਰ, ਇੱਥੇ ਹੈਲਪ ਕਰਨ ਆਏ ਸੀ, ਉਹ ਕੀ ਭਰੋਸਾ ਦੇ ਕੇ ਗਏ ਜੀ?
ਉਹ ਭਰੋਸਾ ਦੇ ਕੇ ਗਏ ਆ ਕਿ ਤੁਹਾਡੀ ਹੈਲਪ ਕਰਾਂਗੇ।
ਪਰਿਵਾਰ ਦੀ ਗੱਲ ਕਰਾਂ, ਪਰਿਵਾਰ ਦੇ ਵਿੱਚ ਬਾਈ ਤੋਂ ਬਿਨਾਂ ਕੋਈ ਕਮਾਉਣ ਵਾਲਾ ਹੈ ਹੋਰ ਜਾਂ ਕਿੱਦਾਂ ਖਰਚਾ ਚੱਲ ਰਿਹਾ ਘਰ?
ਨਹੀਂ, ਬਾਈ ਤੋਂ ਬਿਨਾ ਕੋਈ ਵੀ ਕਮਾਉਣ ਵਾਲਾ ਨਹੀਂ ਹੈਗਾ। ਇਹ ਵੈਲਡਿੰਗ ਦਾ ਕੰਮ ਕਰਦਾ ਸੀ। ਹੁਣ ਜਿਹੜਾ ਇਸ ਦਾ ਇਲਾਜ ਚੱਲ ਰਿਹਾ ਹੈ ਨਾ, 40-50 ਹਜ਼ਾਰ ਖਰਚਾ ਮਹੀਨੇ ਦਾ ਆ ਰਿਹਾ ਹੈ, ਕਿਉਂ ਹੁਣ ਸਾਡੇ ਕੋਲ ਪੈਸਾ ਵੀ ਨਹੀਂ ਹੈਗਾ। ਇਹ 22 ਸਾਲ ਦਾ ਨੌਜਵਾਨ ਬੱਚਾ ਹੈ। ਅਸੀਂ 6 ਮਹੀਨੇ, ਸਾਲ ਪੂਰਾ ਹੋ ਚੱਲਿਆ ਇਸ ਤਰ੍ਹਾਂ ਬੈੱਡ ਰੈਸਟ ਆ। ਸਾਡੇ ਕੋਲ ਬੈੱਡ ਦਾ ਵੀ ਪ੍ਰਬੰਧ ਨਹੀਂ ਹੈਗਾ। ਡਾਕਟਰਾਂ ਨੇ ਕਿਹਾ ਸੀ ਬੈੱਡ ਲੈ ਕੇ ਘਰੇ ਬੈੱਡ ਤੇ ਪਾਉਣਾ ਹੈ, ਬੈਠ ਸਕਦੇ ਨਹੀਂ ਕਿਉਂਕਿ ਬੈੱਡ ਉੱਚਾ ਨੀਵਾਂ ਕਰ ਸਕੀਏ।
ਤਾਂ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਕਮਾਲੇਵਾਲਾ 'ਚ ਮੌਜੂਦ ਹਾਂ, ਜਿੱਥੇ Sonu Sood ਪਹੁੰਚੇ ਨੇ। ਇੱਕ ਪਰਿਵਾਰ ਦੇ ਕੋਲ ਵੀ ਉਹ ਆਏ ਨੇ ਤੇ ਮਦਦ ਦਾ ਭਰੋਸਾ ਦੇ ਕੇ ਗਏ ਨੇ। ਦੱਸ ਦਈਏ ਕਿ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਆਏ ਸੀ, ਪਰ ਇੱਕ ਪਰਿਵਾਰ ਦੇ ਵਿੱਚ ਇੱਕ ਨੌਜਵਾਨ ਹੈ ਜਿਸ ਦਾ ਐਕਸੀਡੈਂਟ ਹੋਇਆ ਸੀ, ਸੱਟ ਲੱਗੀ ਸੀ ਤੇ ਉਸ ਪਰਿਵਾਰ ਨੂੰ ਮਦਦ ਦਾ ਭਰੋਸਾ ਦੇ ਕੇ ਗਏ ਆ। ਭੈਣੇ, ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹੂੰਗਾ, ਵੀਰ ਦੇ ਸੱਟ ਲੱਗੀ ਹੈ, ਕੀ ਹੋਇਆ ਸੀ, ਕੀ ਗੱਲਬਾਤ ਹੋਈ ਸੀ?
Accident ਹੋ ਗਿਆ ਸੀ ਪਹਿਲਾਂ ਸ਼ੁਰੂ ਵਿੱਚ, ਫਿਰ ਅਸੀਂ ਇਲਾਜ ਕਰਵਾਇਆ ਸੀ, ਆਂਤੜੀ ਦਾ ਆਪਰੇਟ ਹੋਇਆ ਸੀ। ਫਿਰ ਆਂਤੜੀ ਦੇ ਆਪਰੇਟ ਤੋਂ ਬਾਅਦ ਵੀਰਾ ਮੇਰਾ ਐਦਾਂ ਬੇਹੋਸ਼ ਹੋ ਗਏ ਸੀ। ਫਿਰ 5 ਮਹੀਨੇ ਅਸੀਂ ਏਮਜ਼ ਬਠਿੰਡੇ 'ਚ ਐਮਰਜੈਂਸੀ ICU ਵਿੱਚ ਰੱਖਿਆ ਸੀ। ਫਿਰ ਹੌਲੇ ਹੌਲੇ ਹੋਸ਼ ਆ ਗਈ ਸੀ ਤੇ ਲੇਕਿਨ ਹੁਣ ਡਾਕਟਰ ਕਹਿੰਦੇ ਆ ਵੀ ਹੌਲੇ ਹੌਲੇ ਫਰਕ ਪੈਣਾ ਹੈ, ਜਿਹੜੀ ਮੈਡੀਸਿਨ ਹੈ ਮੈਡੀਸਿਨ ਚਲਾਓ ਇਹਦੀ।
ਮੁੰਡੇ ਦਾ ਇਲਾਜ ਕਰਵਾਈ ਚੱਲੋ ਤੇ ਠੀਕ ਹੋ ਜਾਣਗੇ ਹੌਲੇ ਹੌਲੇ। ਤੇ ਹੁਣ ਅਸੀਂ ਕਹਿੰਦੇ ਹਾਂ, ਅਸੀਂ ਗਰੀਬ ਪਰਿਵਾਰ ਆ, ਜਿੰਨਾ ਪੈਸਾ ਸੀ ਅਸੀਂ ਬ੍ਰਦਰ ਤੇ ਘੱਟ ਤੋਂ ਘੱਟ 18 ਲੱਖ ਰੁਪਈਆ ਲਾ ਚੁੱਕੇ ਹਾਂ। ਹੁਣ ਇਸ ਟਾਈਮ ਸਾਡੇ ਕੋਲ ਇਲਾਜ ਕਰਾਉਣ ਲਈ ਪੈਸੇ ਨਹੀਂ ਹੈ, ਚੈੱਕਅਪ ਵੀ ਕਰਾ ਲਿਆਈਏ, ਕਿਉਂਕਿ ਅਸੀਂ ਕਹਿੰਦੇ ਹਾਂ ਸਾਡੀ ਵੀਰ ਭਰਾ ਵੱਧ ਤੋਂ ਵੱਧ ਮਦਦ ਕਰਨ, ਸਾਡੀ ਹੈਲਪ ਕੀਤੀ ਜਾਵੇ। ਅਸੀਂ ਨੰਬਰ ਦੱਸਣੇ 8146968028, 8146968028।
ਭੈਣੇ, ਤੁਹਾਡੇ ਕੋਲ Sonu Sood ਬਾਈ ਵੀ ਪਹੁੰਚੇ ਨੇ, ਅਦਾਕਾਰ, ਇੱਥੇ ਹੈਲਪ ਕਰਨ ਆਏ ਸੀ, ਉਹ ਕੀ ਭਰੋਸਾ ਦੇ ਕੇ ਗਏ ਆ ਜੀ?
ਉਹ ਭਰੋਸਾ ਦੇ ਕੇ ਗਏ ਆ ਕਿ ਤੁਹਾਡੀ ਹੈਲਪ ਕਰਾਂਗੇ, ਵੱਧ ਵੱਧ ਤੋਂ ਵੱਧ ਹੈਲਪ ਕਰਾਂਗੇ ਜਿੰਨੀ ਵੀ ਹੋ ਸਕੀ। ਹਾਂਜੀ।
ਤਾਂ ਪਰਿਵਾਰ ਦੀ ਗੱਲ ਕਰਾਂ, ਪਰਿਵਾਰ ਦੇ ਵਿੱਚ ਬਾਈ ਤੋਂ ਬਿਨਾਂ ਕੋਈ ਕਮਾਉਣ ਵਾਲਾ ਹੈ ਹੋਰ ਜਾਂ ਕਿੱਦਾਂ ਖਰਚਾ ਚੱਲ ਰਿਹਾ ਘਰ ਦਾ?
ਨਹੀਂ, ਬਾਈ ਤੋਂ ਬਿਨਾ ਕੋਈ ਵੀ ਕਮਾਉਣ ਵਾਲਾ ਨਹੀਂ ਹੈਗਾ। ਇਹ ਵੈਲਡਿੰਗ ਦਾ ਕੰਮ ਕਰਦਾ ਸੀ। ਰਸਤੇ ਵਿੱਚ ਆ ਰਹੇ ਸੀ, ਰਸਤੇ 'ਚ ਇਹਨਾਂ ਦੇ ਚੋਰ ਮਗਰ ਲੱਗ ਗਏ ਸੀ। ਚੋਰਾਂ ਦੇ ਲੱਗਣ ਕਾਰਨ ਰਸਤੇ 'ਚ ਐਕਸੀਡੈਂਟ ਹੋ ਗਿਆ। ਸਾਰੀ ਰਾਤ ਉੱਥੇ ਡਿੱਗੇ ਰਿਹਾ, ਕਿਸੇ ਨੇ ਚੱਕ ਕੇ ਐਡਮਿਟ ਵੀ ਨਹੀਂ ਕਰਾਇਆ।
ਅੱਛਾ।
ਅਸੀਂ ਸੁਬਾਹ ਚੱਕ ਕੇ ਲਿਆਂਦਾ ਸੀ। ਫਿਰ ਅਸੀਂ ਬਹੁਤ ਪ੍ਰਾਈਵੇਟ ਵੀ ਹਸਪੀਟਲ 'ਚ ਐਡਮਿਟ ਰੱਖਿਆ ਸੀ। ਫਿਰ ਅਸੀਂ ਸਾਨੂੰ ਰੈਫਰ ਕਰਤਾ ਨੇ, ਕਹਿੰਦੇ ਏਮਜ 'ਚ ਲਾ ਜਾ, ਏਮਜ 'ਚ ਲੈ ਗਿਆ।
ਹੂੰ
ਫਿਰ ਏਮਜ ਤੋਂ ਬਾਅਦ ਵੀਰ ਮੇਰੇ ਨੂੰ ਫਿਰ ਦੁਬਾਰਾ ਅਸੀਂ ਅਮਨਦੀਪ ਹਸਪੀਟਲ 'ਚ ਐਡਮਿਟ ਰੱਖਿਆ ਸੀ। ਇਸ ਦਾ ਬੁਖਾਰ ਨਹੀਂ ਉਤਰ ਰਿਹਾ ਸੀ।
ਹੂੰ
ਫਿਰ ਅਮਨਦੀਪ ਹਸਪੀਟਲ 'ਚ ਜਦੋਂ ਰੱਖਿਆ ਸੀ, ਥੋੜਾ ਜਿਹਾ ਸਿਹਤ ਵਿੱਚ ਸੁਧਾਰ ਆ ਗਿਆ ਸੀ। ਹਾਂਜੀ।
ਤਾਂ ਉਸ ਤੋਂ ਬਾਅਦ ਫਿਰ ਹੁਣ ਘਰ ਲੈ ਕੇ ਆਏ ਹੋ ਜੀ, ਰੀਜ਼ਨ ਪੈਸਿਆਂ ਦਾ ਰਿਹਾ ਜਾਂ ਕੋਈ ਹੋਰ ਕਾਰਨ ਸੀਗਾ?
ਪੈਸੇ ਵੀ ਨਹੀਂ ਹੈਗੇ ਤੇ ਫਿਰ ਸਾਨੂੰ ਬਠਿੰਡੇ ਵਾਲੇ ਕਹਿੰਦੇ ਸੀ ਤੁਸੀਂ ਘਰੇ ਇਲਾਜ ਚਲਾਓ। ਹੁਣ ਜਿਹੜਾ ਇਸ ਦਾ ਇਲਾਜ ਚੱਲ ਰਿਹਾ ਹੈ ਨਾ, 40-50 ਹਜ਼ਾਰ ਖਰਚਾ ਮਹੀਨੇ ਦਾ ਆ ਰਿਹਾ ਹੈ।
ਹੂੰ
ਕਿਉਂ ਹੁਣ ਸਾਡੇ ਕੋਲ ਪੈਸਾ ਵੀ ਨਹੀਂ ਹੈਗਾ, ਕਿਉਂਕਿ ਅਸੀਂ ਪ੍ਰਾਈਵੇਟ ਹਸਪੀਟਲਾਂ 'ਚ ਐਡਮਿਟ ਕਰ ਰਹੀਏ। ਸਾਨੂੰ ਡਾਕਟਰਾਂ ਨੇ ਕਿਹਾ ਸੀ ਤੁਸੀਂ ਪ੍ਰਾਈਵੇਟ ਲੈ ਕੇ ਜਾਣਾ ਹੈ ਤਾਂ ਕਰ ਸਕਦੇ ਜੇ। ਮੇਰੇ ਵੀਰ ਤੋਂ ਬਿਨਾਂ ਕੋਈ ਕੰਮ ਕਰਨ ਵਾਲਾ ਵੀ ਨਹੀਂ ਹੈਗਾ, ਕਿਉਂ ਮੇਰਾ ਵੀਰ ਚੁਗਾਠਾਂ ਵਾਲੀ ਦੁਕਾਨ ਸੀ, ਚੁਗਾਠਾਂ ਦਾ ਕੰਮ ਕਰਦੇ ਸੀ। ਹੁਣ ਇਸ ਟਾਈਮ ਸਾਡਾ ਕੰਮ ਨਹੀਂ ਚੱਲ ਰਿਹਾ। ਇੱਕ ਮੇਰਾ ਵੀਰ ਹੈ, ਉਹਦੇ ਪਹਿਲਾਂ ਐਕਸੀਡੈਂਟ ਹੋਇਆ ਸੀ, ਉਹਦੇ ਦਿਮਾਗੀ ਟੈਨਸ਼ਨ ਪੈ ਜਾਂਦੀ ਏ। ਉਹ ਤਾਂ ਸਾਡੇ ਕਹਿਣੇ ਵੀ ਨਹੀਂ ਚੱਲਦਾ, ਨਾ ਤਾਂ ਘਰੇ ਆਉਂਦਾ ਏ, ਸਾਰਾ ਦਿਨ ਰੁਲਦਾ ਰਹਿੰਦਾ ਏ।
ਹੂੰ ਕੋਈ ਗੱਲ ਨਹੀਂ ਭੈਣੇ, ਰੋਣਾ ਨਹੀਂ ਕੋਈ, ਪੂਰਾ ਪੂਰਾ ਪੰਜਾਬ ਤੁਹਾਡੇ ਨਾਲ ਆ। Sonu Sood ਬਾਈ ਖੁਦ ਆ ਕੇ ਤੁਹਾਨੂੰ ਭਰੋਸਾ ਦੇ ਕੇ ਗਏ ਆ। ਕੋਈ ਗੱਲ ਨਹੀਂ, ਘਬਰਾਉਣਾ ਨਹੀਂ, ਤੁਹਾਡੇ ਪਰਿਵਾਰ ਦੀ ਹੈਲਪ ਜਿਹੜੀ ਪੰਜਾਬ ਦੇ ਲੋਕ ਕਰਨਗੇ ਭੈਣੇ।
ਹਾਂਜੀ, ਅਸੀਂ ਇਹੋ ਕਹਿੰਦੇ ਹਾਂ ਪੰਜਾਬ ਦੇ ਲੋਕ ਸਾਡੀ ਵੱਧ ਤੋਂ ਵੱਧ ਹੈਲਪ ਕਰਨ, ਕਿਉਂਕਿ ਨੌਜਵਾਨ 22 ਸਾਲ ਦਾ ਮੁੰਡਾ ਹੈ, ਅਸੀਂ ਇਹਦਾ ਇਲਾਜ ਕਰਾ ਸਕੀਏ। ਵੱਧ ਤੋਂ ਵੱਧ ਵੀਰ ਭਰਾ ਸਾਡੀ ਹੈਲਪ ਕਰਨ, ਅਸੀਂ ਇਸ ਮੁੰਡੇ ਦਾ ਇਲਾਜ ਕਰਾ ਸਕੀਏ। 22 ਸਾਲ ਦਾ ਨੌਜਵਾਨ ਬੱਚਾ ਹੈ। ਅਸੀਂ 6 ਮਹੀਨੇ, ਸਾਲ ਪੂਰਾ ਹੋ ਚੱਲਿਆ, ਇਸ ਤਰ੍ਹਾਂ ਬੈੱਡ ਰੈਸਟ ਆ। ਸਾਡੇ ਕੋਲ ਬੈੱਡ ਦਾ ਵੀ ਪ੍ਰਬੰਧ ਨਹੀਂ ਹੈਗਾ। ਡਾਕਟਰਾਂ ਨੇ ਕਿਹਾ ਸੀ ਬੈੱਡ ਲੈ ਕੇ ਘਰੇ ਬੈੱਡ ਤੇ ਪਾਉਣਾ ਹੈ, ਬੈਠ ਸਕਦੇ ਨਹੀਂ ਕਿਉਂਕਿ ਬੈੱਡ ਉੱਚਾ ਨੀਵਾਂ ਕਰ ਸਕੀਏ।
ਹੂੰ ਬਿਲਕੁਲ, ਤਾਂ ਇਹ
ਧੰਨਵਾਦ ਜੀ, ਸਾਡੀ ਬਹੁਤ ਬਹੁਤ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਧੰਨਵਾਦ ਜੀ।
ਬਿਲਕੁਲ, ਤਾਂ ਇਹ ਪਰਿਵਾਰ ਹੈ ਜੀ, ਇੱਧਰ ਮਾਤਾ ਪਿਤਾ ਨੇ, ਮੰਮੀ ਦੇ ਵੀ ਜਿਹੜੇ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਆ ਰਿਹਾ ਜੋ ਬਾਈ ਦੇ ਨੇ, ਤੇ ਇੱਧਰ ਫਾਦਰ ਨੇ ਉਹਨਾਂ ਦੇ, ਉਹਨਾਂ ਦੇ ਵੀ ਅੱਖਾਂ 'ਚ ਹੰਝੂ ਨਜ਼ਰ ਆ ਰਹੇ। ਆਂਟੀ ਜੀ, Sonu Sood ਬਾਈ ਆਏ ਨੇ, ਉਹ ਭਰੋਸਾ ਦੇ ਕੇ ਗਏ ਆ, ਤਾਂ ਤੁਹਾਡੀ ਜ਼ਰੂਰ ਹੈਲਪ ਕਰਨਗੇ ਜੀ।
ਠੀਕ ਹੈ, ਠੀਕ।
ਹੂੰ
ਸੋਨੂ ਬਾਈ ਆਏ ਨੇ, ਸਾਨੂੰ ਆ ਤੇ ਗਏ ਨੇ, ਤੁਹਾਡੀ ਹੈਲਪ ਕਰਾਂਗੇ ਤੇ ਸਾਡੀ ਕਿੰਨੀ ਭੈਣ ਭਰਾ ਸਾਡੀ ਮਦਦ ਕਰਨ ਸਾਰੇ ਭੈਣ ਭਰਾ।
ਹੂੰ ਬਿਲਕੁਲ, ਤਾਂ ਇਹ ਪਰਿਵਾਰ ਹੈ ਜੀ ਜਿਹੜਾ ਇਸ ਮੌਕੇ ਮਦਦ ਦੀ ਉਡੀਕ ਦੇ ਵਿੱਚ ਆ। ਪਰਿਵਾਰ ਜਿਹੜਾ ਤੁਹਾਡੇ ਇੱਕ ਸਹਾਰੇ ਵਾਲੇ ਹੱਥ ਨੂੰ ਉਡੀਕ ਰਿਹਾ ਕਿ ਕਦੋਂ ਇਸ ਪਰਿਵਾਰ ਦੀ ਮਦਦ ਹੈ ਜਿਹੜੀ ਉਹ ਕਿਸੇ ਦੇ ਵੱਲੋਂ ਆ ਕੇ ਕੀਤੀ ਜਾਏਗੀ। ਤਾਂ Sonu Sood ਇੱਥੇ ਪਹੁੰਚੇ ਨੇ ਤਾਂ ਉਹਨਾਂ ਦੇ ਵੱਲੋਂ ਮਦਦ ਦਾ ਭਰੋਸਾ ਜਿਹੜਾ ਉਹ ਦਿੱਤਾ ਗਿਆ। ਸਹਿਯੋਗੀ ਸਾਥੀ ਅਸ਼ੋਕ ਅਤੇ ਸੁਖਵਿੰਦਰ ਦੇ ਨਾਲ ਸੁਖ ਦੇ ਲਈ।